ਬੜੇ ਅਫਸੋਸ ਦੀ ਗੱਲ, ਸੜਕਾਂ ਜੇ ਟੁੱਟੀਆਂ ਸੀ ਟੁੱਟੀਆਂ ਰਹੀਆਂ, ਕਿਤੇ ਬਜਰੀ ਤੱਕ ਨਹੀਂ ਪਾਈ। ਇਹ ਤਾਂ ਛੱਡੋ, ਕੋਈ ਯਾਦ ਹੀ ਸਮਰਪਿਤ ਕਰਕੇ ਰੱਖ ਜਾਂਦੇ, ਕੋਈ ਯੋਗਦਾਨ ਨਹੀਂ। ਉਦੋਂ ਬਾਅਦ ਫਿਰ ਸ੍ਰੀ ਖਡੂਰ ਸਾਹਿਬ ਦੀ ਧਰਤੀ ਤੇ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੀ ਗੁਰਿਆਈ ਦਿਵਸ, ਜਿਹਨੂੰ ਗੁਰਮੁਖੀ ਦਿਵਸ ਦੇ ਤੌਰ ਤੇ ਆਪਾਂ ਮਨਾਇਆ, ਉਹਦੇ ਵਿੱਚ ਕੋਈ ਯੋਗਦਾਨ ਨਹੀਂ ਸਰਕਾਰ ਦਾ। ਉਹ ਤੋਂ ਬਾਅਦ ਮੌਜੂਦਾ ਸਮੇਂ ਦੇ ਵਿੱਚ ਚੌਵੀ ਸਤੰਬਰ ਵੀਹ ਸੌ ਚੌਵੀ ਨੂੰ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ, ਉਹਨਾਂ ਦੇ ਸਮਰਪਿਤ ਸੌ ਸਾਲਾ ਜਿਹੜਾ ਉਹਨਾਂ ਦੇ ਨਗਰ ਵੀ ਮਨਾਇਆ ਤੇ ਅਸੀਂ ਵੀ ਸ਼੍ਰੋਮਣੀ ਕਮੇਟੀ ਨੇ ਮਨਾਇਆ, ਕੋਈ ਯੋਗਦਾਨ ਨਹੀਂ। ਮਾਤਾ ਗੁਜਰ ਕੌਰ ਜੀ ਦਾ ਚਾਰ ਸੌ ਸਾਲਾ ਪ੍ਰਕਾਸ਼ ਦਿਹਾੜਾ, ਉਹ ਕਰਤਾਰਪੁਰ ਦੀ ਧਰਤੀ ਤੇ ਬੜਾ ਵੱਡਾ ਇਕੱਠ ਸ਼ਤਾਬਦੀ ਰੂਪ ਦੇ ਵਿੱਚ ਹੋਇਆ। ਇੱਥੇ ਤੱਕ ਕਿ ਕੋਈ ਸਰਕਾਰ ਦਾ ਨੁਮਾਇੰਦਾ ਨਮਸਕਾਰ ਕਰਨ ਵੀ ਨਹੀਂ ਆਇਆ, ਉਹ 'ਚ ਸ਼ਮੂਲੀਅਤ ਨਹੀਂ ਕੀਤੀ, ਕਿਉਂਕਿ ਗੁਰੂ ਘਰ ਸਾਂਝੇ ਹੁੰਦੇ ਆ, ਕਈ ਵਾਰੀ ਸਵਾਲ ਉੱਠਦਾ ਵੀ ਸਾਨੂੰ ਕਿਹਾ ਨਹੀਂ। ਇਹ ਸੰਗਤ ਇੱਥੇ ਆਪ ਨਤਮਸਤਕ ਹੋਣ ਆਉਂਦੀ ਆ ਤੇ ਮਾਤਾ ਗੁਜਰ ਕੌਰ ਜੀ ਦਾ ਕਿੱਡਾ ਵੱਡਾ ਪਰਉਪਕਾਰ ਆ ਸਾਡੇ ਸਾਰਿਆਂ ਦੇ ਉੱਤੇ। ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜਿਹੜੀ ਸ਼ਹੀਦੀ ਆਪਾਂ ਹੁਣ ਮਨਾਉਣਾ ਗੁਰਪੁਰਬ, ਉਹ ਮਾਤਾ ਜੀ ਦਾ ਉਹਦੇ ਵਿੱਚ ਬੜਾ ਵੱਡਾ ਯੋਗਦਾਨ ਸੀ। ਉਦੋਂ ਇਲਾਵਾ ਹੁਣ ਆ ਜਿਹੜੇ ਮੌਜੂਦਾ ਤਿੰਨ ਦਿਹਾੜੇ ਆ, ਇਹ ਤਿੰਨ ਦਿਹਾੜਿਆਂ ਦੇ ਵਿੱਚ ਜਦ ਕਿ ਸ਼੍ਰੋਮਣੀ ਕਮੇਟੀ ਨੇ ਪਤਾ ਸੀ ਕਿ ਤੇਈ, ਚੌਵੀ, ਪੱਚੀ ਨਵੰਬਰ ਨੂੰ ਅਸੀਂ ਪ੍ਰੋਗਰਾਮ ਉਲੀਕੇ ਆ ਤੇ ਪੈਰਲਲ ਤੇਈ, ਚੌਵੀ, ਪੱਚੀ ਨੂੰ ਅਨੰਦਪੁਰ ਦੀ ਧਰਤੀ ਤੇ ਪ੍ਰੋਗਰਾਮ ਉਲੀਕ ਦਿੱਤੇ ਆ। ਤੇ ਮੈਂ ਇਹ ਕਹਿਣਾ ਚਾਹੁੰਦਾ ਸਰਕਾਰ ਨੂੰ ਕਿ ਮੈਂ ਤੁਹਾਨੂੰ ਹੁਣ ਸਾਰੇ ਵੱਖ-ਵੱਖ ਫਿਗਰ ਵੀ ਦੇਵਾਂਗਾ, ਤੇ ਮੈਂ ਪਹਿਲਾਂ ਵੀ ਪ੍ਰੈਸ ਕਾਨਫਰੰਸ ਕਿਹਾ ਸੀ ਕਿ ਧਾਰਮਿਕ ਸਮਾਗਮ ਖਾਲਸਾ ਪੰਥ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮਨਾਉਂਦੀ ਆ, ਪਹਿਲਾਂ ਵੀ ਮਨਾਉਂਦੀ ਰਹੀ, ਮਨਾ ਵੀ ਰਹੀ ਤੇ ਮਨਾਉਂਦੀ ਵੀ ਰਹੂਗੀ। ਤੇ ਉਹਦੇ ਵਿੱਚ ਸਾਰੀਆਂ ਖਾਲਸੇ ਪੰਥ ਦੀਆਂ ਜਥੇਬੰਦੀਆਂ ਆਪਣਾ ਯੋਗਦਾਨ ਪਾਉਂਦੀਆਂ। ਤੇ ਪੰਜਾਬ ਸਰਕਾਰ ਨੂੰ ਵੀ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਆਪਾਂ ਪੈਰਲਲ ਇਹ ਧਾਰਮਿਕ ਪ੍ਰੋਗਰਾਮ ਨਾ ਉਲੀਕੀਏ। ਤੁਸੀਂ ਜਿਹੜੇ ਉਲੀਕਣੇ ਹੋ, ਮੈਂ ਤੁਹਾਨੂੰ ਦੱਸਦਾ ਕੀ ਉਲੀਕਣੇ ਆ। ਜਦੋਂ ਗੁਰੂ ਸਾਹਿਬ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਉੱਨੀ ਸੌ ਉਣਹੱਤਰ ਦੇ ਵਿੱਚ ਪੰਜ ਸੌ ਸਾਲਾ ਜ਼ਿਲ੍ਹੇ ਸਤਿਗੁਰਾਂ ਦਾ ਪ੍ਰਕਾਸ਼ ਦਿਹਾੜਾ ਸੀ, ਉਸ ਵੇਲੇ ਸਰਕਾਰ ਨੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਕਾਇਮ ਕੀਤੀ ਸੀ। ਇਹ ਹੁੰਦੇ ਸਰਕਾਰ ਦੇ ਕੰਮ। ਉਹਦੇ ਨਾਲ ਗੁਰੂ ਨਾਨਕ ਹਸਪਤਾਲ ਅੰਮ੍ਰਿਤਸਰ ਤੇ ਕਈ ਨਾਂ ਗੁਰੂ ਨਾਮ ਗੁਰੂ ਸਾਹਿਬ ਦੇ ਨਾਂ ਤੇ ਖੋਲ੍ਹੇ, ਕਿਉਂਕਿ ਉਹ ਧਾਰਮਿਕ ਸਮਾਗਮ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੀਤਾ ਸੀ, ਸ਼ਤਾਬਦੀ ਸ਼੍ਰੋਮਣੀ ਕਮੇਟੀ ਨੇ ਮਨਾਈ ਸੀ। ਪਰ ਆਹ ਜਿਹੜੇ ਕਾਰਜ ਆ ਇਹ ਉਸ ਵੇਲੇ ਹੋਏ। ਫਿਰ ਤਿੰਨ ਸੌ ਸਾਲਾ ਸ਼ਤਾਬਦੀ ਜਿਹੜੀ ਖਾਲਸੇ ਦੀ ਵਿਰਾਸਤ ਉਹ ਅਸੀਂ ਅਨੰਦਪੁਰ ਦੀ ਧਰਤੀ ਤੇ ਮਨਾਈ, ਜਿੱਥੇ ਇੱਕ ਪੰਜ ਪਿਆਰਾ ਪਾਰਕ ਦੇ ਲਈ ਆਪਾਂ ਸੜਕ ਤੇ ਜਾਂਦੇ ਹਾਂ ਤੇ ਨਾਲ ਵਿਰਾਸਤ ਹੈ ਖਾਲਸਾ, ਜਿੱਥੇ ਅੱਜ ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਉਹ ਵਿਰਾਸਤ ਹੈ ਖਾਲਸਾ ਦੇਖਣ ਆਉਂਦੇ ਆ। ਉਹ ਧਾਰਮਿਕ ਸਮਾਗਮ ਨਹੀਂ ਸੀ, ਉਹ ਇੱਕ ਈਵੈਂਟ ਕਾਇਮ ਕੀਤੇ, ਸਮਰਪਿਤ ਕੀਤੇ ਉਹ ਸ਼ਤਾਬਦੀਆਂ ਨੂੰ। ਤੇ ਉਹ ਤੋਂ ਇਲਾਵਾ ਬੰਦਾ ਸਿੰਘ ਬਹਾਦਰ ਦੀ, ਜਿਹਨੂੰ ਆਪਾਂ ਸਰਹੰਦ ਫਤਿਹ ਦਿਵਸ ਕਰਦੇ ਹਾਂ, ਜਿਹੜਾ ਨਗਰ ਕੀਰਤਨ ਚੱਪੜ ਚਿੜੀ ਤੋਂ ਤੁਰ ਕੇ ਉਹ ਪ੍ਰਕਾਸ਼ ਸਤਿਗੁਰਾਂ ਦੀ ਪਵਿੱਤਰ ਧਰਤੀ ਸ੍ਰੀ ਫਤਿਹਗੜ੍ਹ ਪਹੁੰਚਦਾ। ਉਹ ਤੇ ਚੱਪੜ ਚਿੜੀ ਦਾ ਤੁਸੀਂ ਦੇਖ ਰਹੇ ਕਿੱਡੀ ਵੱਡੀ ਉਹ ਜਿਹੜੀ ਇਮਾਰਤ ਤੇ ਉੱਥੇ ਉਹਨਾਂ ਦੀ ਯਾਦ ਜਿਹੜੀ ਆ ਉਹ ਸਰਕਾਰ ਨੇ ਸਾਰਨਾ ਕੀਤੀ ਸੀ। ਧਾਰਮਿਕ ਸਮਾਗਮ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੀਤਾ ਸੀ। ਉਹ ਤੋਂ ਇਲਾਵਾ ਆ ਹੁਣ ਮੌਜੂਦਾ ਆਪਾਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਸਾਢੇ ਤਿੰਨ ਸੌ ਸਾਲਾ ਪ੍ਰਕਾਸ਼ ਦਿਹਾੜਾ ਪਵਿੱਤਰ ਬਿਹਾਰ ਦੀ ਧਰਤੀ ਤੇ ਮਨਾਇਆ। ਕਿਨ ਮਨਾਇਆ? ਤਖਤ ਸ੍ਰੀ ਪਟਨਾ ਸਾਹਿਬ ਨੇ। ਧਾਰਮਿਕ ਸਮਾਗਮ ਕਿਨ ਕੀਤੇ? ਤਖਤ ਸ੍ਰੀ ਪਟਨਾ ਸਾਹਿਬ ਨੇ। ਅਸੀਂ ਵੀ ਸ਼੍ਰੋਮਣੀ ਕਮੇਟੀ ਵੀ ਤੇ ਹੋਰ ਸੰਸਥਾਵਾਂ ਸਹਿਯੋਗ ਕਰਦੀਆਂ ਰਹੀਆਂ ਉੱਥੇ ਜਾ ਕੇ, ਤੇ ਅਸੀਂ ਪੂਰਾ ਸਹਿਯੋਗ ਵੀ ਕੀਤਾ। ਤੇ ਬਿਹਾਰ ਦੀ ਸਰਕਾਰ ਨੇ ਕੀ ਕੀਤਾ? ਉਹਨੇ ਸਾਰੇ ਸਰਕਾਰੀ ਤੌਰ ਤੇ ਪ੍ਰਬੰਧ ਕਰਕੇ ਦਿੱਤੇ। ਸੋ ਮੇਰਾ ਕਹਿਣ ਤੋਂ ਭਾਵ ਮੈਂ ਤੁਹਾਡੇ ਨਾਲ ਤਾਂ ਸਾਂਝੀ ਕਰ ਰਿਹਾ ਕਿ ਸਰਕਾਰਾਂ ਨੇ ਕਿਹੜੇ ਕੰਮ ਕਰਨੇ ਹੁੰਦੇ ਆ। ਸਰਕਾਰਾਂ ਦੇ ਕੰਮ ਹੁੰਦੇ ਆ ਕਿ ਕੋਈ ਕਿਸੇ ਧਰਮ ਨੂੰ ਵੀ ਸੰਬੰਧਿਤ ਸ਼ਤਾਬਦੀ ਹੋਵੇ, ਸਿੱਖ ਧਰਮ ਨੂੰ ਉਚੇਚੇ ਤੌਰ ਤੇ ਤੇ ਬਾਕੀਆਂ ਨੂੰ ਵੀ, ਤੇ ਉਹ ਆਪਣੀ ਉਹਨਾਂ ਦੇ ਈਵੈਂਟ ਜਿਹੜੇ ਉਹਨਾਂ ਦੀ ਯਾਦ ਦੇ ਵਿੱਚ ਯਾਦਗਾਰੀ ਜਿਹੜੇ ਸਮਰਪਿਤ ਕੀਤੇ ਜਾਣੇ ਚਾਹੀਦੇ ਆ। ਤੇ ਜਿਹੜਾ ਸਾਡੇ ਚਾਰ ਸੌ ਸਾਲਾ ਸਾਹਿਬ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਸੀ, ਜਿਹੜਾ ਆਪਾਂ ਦੋ ਹਜ਼ਾਰ ਚਾਰ ਸੌ ਦੋ ਹਜ਼ਾਰ ਚਾਰ ਚਾਰ ਸੌ ਸਾਲਾਂ ਮਨਾਇਆ, ਉਹਦੇ ਵਿੱਚ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਕਾਇਮ ਕੀਤੀ। ਭਾਵੇਂ ਸ਼੍ਰੋਮਣੀ ਕਮੇਟੀ ਨੇ ਆਪਣੇ ਤੌਰ ਤੇ ਕਾਇਮ ਕੀਤੀ, ਪਰ ਸਰਕਾਰ ਨੂੰ, ਕਿਉਂਕਿ ਜਦੋਂ ਤੁਸੀਂ ਯੂਨੀਵਰਸਿਟੀਆਂ ਬਣਾਉਣੀਆਂ ਬੜੇ ਵੱਡੇ ਯਤਨ ਕਰਨੇ ਪੈਂਦੇ ਆ, ਉਹ ਸਾਰੇ ਨੋ ਓਬਜੈਕਸ਼ਨ ਦੂਜੇ ਸਾਰੇ ਉਹ ਸਾਰੇ ਕਾਇਮ ਕੀਤੇ। ਸੋ ਮੇਰਾ ਕਹਿਣ ਤੋਂ ਭਾਵ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਮਰੱਥ ਆ ਔਰ ਇਹ ਸਮਾਗਮ ਬਣਾ ਰਹੀ। ਅਸੀਂ ਤੁਹਾਨੂੰ ਖੁੱਲ੍ਹਾ, ਮੈਂ ਉਦਣ ਵੀ ਕਿਹਾ ਤੇ ਅੱਜ ਵੀ ਕਹਿੰਦਾ, ਤੁਹਾਨੂੰ ਖੁੱਲ੍ਹਾ ਸੱਦਾ ਇੱਦਾਂ ਵੀ ਤੇ ਤੁਹਾਨੂੰ ਆ ਕੇ ਵੀ ਦਿਆਂਗੇ, ਤੇ ਤੁਸੀਂ ਇਹਨਾਂ ਧਾਰਮਿਕ ਸ਼ਤਾਬਦੀਆਂ ਦੇ ਸਮਾਗਮਾਂ ਦੇ ਵਿੱਚ ਸ਼ਾਮਲ ਹੋਵੋ। ਤੁਹਾਡੇ ਕਰਨ ਦਾ ਕੀ ਕੰਮ ਆ? ਲਓ ਮੈਂ ਹੁਣ ਤੁਹਾਡੇ ਬੈਠਿਆਂ ਤੇ ਕਹਿੰਦਾ, ਬੈਂਸ ਸਾਹਿਬ ਦਾ ਇਲਾਕਾ ਆ ਅਨੰਦਪੁਰ ਸਾਹਿਬ ਦੀ ਧਰਤੀ, ਤੇ ਜਿਹੜੀ ਗੜ੍ਹਸ਼ੰਕਰ ਤੋਂ ਰੋਡ ਜਾਂਦੀ ਅਨੰਦਪੁਰ ਸਾਹਿਬ ਨੂੰ, ਉਹ ਕੌਣ ਅੱਜ ਬਣਾ ਰਿਹਾ ਜੀ? ਕੌਣ ਬਣਾ ਰਿਹਾ? ਉਹ ਦੋ ਸਾਲ ਤੋਂ ਚੱਲ ਰਹੀ ਆ ਪਵਿੱਤਰ ਖਾਲਸੇ ਦੀ ਧਰਤੀ। ਉਹ ਬਾਬਾ ਸਤਨਾਮ ਸਿੰਘ ਜੀ, ਬਾਬਾ ਸੁੱਚਾ ਸਿੰਘ ਜੀ ਕਾਰ ਸੇਵਾ ਵਾਲੇ ਆਨੰਦਗੜ੍ਹ ਕਿਲੇ ਵਾਲੇ ਬਣਾ ਬਣਾ ਰਹੇ ਆ। ਤੇ ਤੁਸੀਂ ਦੇਖੋਗੇ ਉਹ ਤਿੰਨ ਲੇਨ ਮੰਨ ਲਓ ਛੇ ਲੇਨ ਸੜਕ ਬਣ ਰਹੀ ਆ। ਤੇ ਬੈਂਸ ਸਾਹਿਬ ਉਧਰ ਨੂੰ ਵੀ ਧਿਆਨ ਦੇ ਦਿਓ, ਸ਼ਤਾਬਦੀ ਦੇ ਵਿੱਚ ਵੱਡਾ ਕੀਰਤੀਮਾਨ ਸਥਾਪਿਤ ਕਰ ਜਾਓ। ਤੇ ਸਤਲੁਜ ਦੇ ਉੱਤੇ ਆ ਮੈਂ ਪਰਸੋਂ ਜਾ ਕੇ ਆਇਆ ਪੁਲ ਦੇ ਉੱਤੇ, ਮੇਰੇ ਖਿਆਲ ਪੈਚ ਵਰਕ ਵੀ ਨਹੀਂ, ਮਿੱਟੀ ਵਿਚਾਰੇ ਪਾਉਣ ਡਏ ਸੀ। ਠੱਕ ਠੱਕ ਗੱਡੀਆਂ ਵੱਜਦੀਆਂ, ਕਿਸੇ ਦਾ ਬੈਰਿੰਗ ਟੁੱਟਦਾ, ਕਿਸੇ ਦਾ ਕੁਝ ਹੋਰ ਟੁੱਟਦਾ। ਇਹ ਕਾਰਜ ਤੁਹਾਡੇ ਕਰਨ ਵਾਲੇ ਆ, ਇਹ ਕਾਰਜ ਤੁਹਾਨੂੰ ਆਪ ਕਰਨੇ ਚਾਹੀਦੇ ਆ। ਇੱਕ ਸਾਨੂੰ ਲੰਬਾ ਅਰਸਾ ਹੋ ਗਿਆ ਸਰਕਾਰ ਨੂੰ ਕਹਿੰਦਿਆਂ ਨੂੰ ਕਿ ਇੱਕ ਸੀਵਰੇਜ ਜਿਹੜਾ ਅਨੰਦਪੁਰ ਸਾਹਿਬ ਤੋਂ ਉਹ ਗੋਇੰਦ ਆਪਣੇ ਸਾਡੇ ਕੀਰਤਪੁਰ ਦੀ ਜਿਹੜੀ ਆਪਣੇ ਸਾਡੇ ਜਾਂਦੇ ਸਰਸਾ ਨਦੀ, ਉਹਦੇ ਵਿੱਚ ਉਹਦੇ ਵਿੱਚ ਉਹਦੀ ਲੀਕੇਜ ਹੋ ਰਹੀ ਆ ਤੇ ਸਰਕਾਰ ਕਾਰਜ ਉਹ ਨਹੀਂ ਕਰ ਰਹੀ ਜਿਹੜੇ ਕਰਨੇ ਵਾਲੇ। ਤੇ ਮੈਨੂੰ ਲੱਗਦਾ ਵੀ ਕਿਉਂਕਿ ਬਰਾ ਸਤਾਈ ਲਾਗੇ ਆ ਰਿਹਾ ਤੇ ਸੋਚਿਆ ਇਹ ਜਾ ਰਿਹਾ ਕਿ ਇਹਦੇ ਵਿੱਚ ਜਿਹੜੇ ਧਾਰਮਿਕ ਸਮਾਗਮ ਆ ਇਹ ਮੈਂ ਆਪਾਂ ਮੋਹਰੇ ਹੋ ਕੇ ਮਨਾਈਏ ਤਾਂ ਕਿ ਸ਼ਾਇਦ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਭਾ ਜਾਏ। ਮੈਂ ਸਰਕਾਰ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਤੁਸੀਂ ਕਾਰਜ ਜਿਹੜੇ ਮੈਂ ਤੁਹਾਨੂੰ ਗਿਣਾਏ, ਹੋਰ ਵੀ ਕਈ ਗਿਣਾ ਸਕਦਾ, ਬਹੁਤ ਸਾਰੇ ਹੋਰ ਵੀ ਕਾਰਜ ਆ ਜਿਹੜੇ ਹੋਣ ਵਾਲੇ ਆ, ਤੇ ਤੁਸੀਂ ਉਹਨਾਂ ਕਾਰਜਾਂ ਵੱਲ ਨੂੰ ਕਿਰਪਾ ਕਰਕੇ ਇੱਕ ਕਾਰਜ ਕਰੋ, ਤੁਸੀਂ ਵੱਡਾ ਕੋਈ ਯੂਨੀਵਰਸਿਟੀ ਜਾਂ ਵੱਡਾ ਹਸਪੀਟਲ ਡਿਕਲੇਅਰ ਕਰੋ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਇਸ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ। ਜਿਹੜੇ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਉਹਨਾਂ ਲਈ ਕੋਈ ਵੱਡਾ ਯਾਦਗਾਰੀ, ਕੋਈ ਗਰੀਬ ਗੁਰਬਿਆਂ ਲਈ ਕੋਈ ਬੇਰ ਆਪਣਾ ਕੋਈ ਹਾਊਸ ਬਣਾ ਦਿਓ, ਜਿਹਨੂੰ ਆਪਾਂ ਅੱਜ ਕੱਲ੍ਹ ਬਿਰਧ ਆਸ਼ਰਮ ਕਹਿੰਦੇ ਆ। ਤੇ ਨਾਲ ਦੀ ਨਾਲ ਸਤਿਗੁਰਾਂ ਦਾ ਗੁਰਤਾ ਗੱਦੀ ਦਿਵਸ ਵੀ ਸਾਢੇ ਤਿੰਨ ਸੌ ਸਾਲਾਂ ਆ ਰਿਹਾ। ਉਹ ਸਾਢੇ ਤਿੰਨ ਸੌ ਸਾਲਾਂ ਗੁਰਤਾ ਗੱਦੀ ਦਿਵਸ ਸਤਿਗੁਰ ਜੀ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਨੌ ਸਾਲ ਦੀ ਆਯੂ ਦੇ ਵਿੱਚ ਉਹ ਕਰਤੱਵ ਕੀਤੇ ਜਿਹੜੇ ਨੌ ਕਰੋੜ ਸਾਲ ਚ ਵੀ ਜਾਂ ਇਦੋਂ ਵੀ ਜ਼ਿਆਦਾ ਸਮਾਂ ਹੋਵੇ ਕੋਈ ਨਹੀਂ ਕਰ ਸਕਦਾ, ਕਿਉਂਕਿ ਗੁਰੂ ਜੋਤ ਸੀ ਗੁਰੂ ਨਾਨਕ ਦੇਵ ਪਾਤਸ਼ਾਹ ਦੀ। ਸੋ ਮੈਂ ਅੱਜ ਜਿਹੜੀ ਤੁਹਾਡੀ ਪ੍ਰੈਸ ਕਾਨਫਰੰਸ ਇਸ ਕਰਕੇ ਕੀਤੀ ਆ ਕਿ ਮੈਂ ਕੋਈ ਈਰਖਾ ਬਸ ਨਹੀਂ ਗੱਲ ਕਰ ਰਿਹਾ। ਇਹ ਪ੍ਰੋਗਰਾਮ ਜਿਹੜੇ ਅਸੀਂ ਸਾਰੇ ਪਹਿਲਾਂ ਆਲਰੇਡੀ ਲੀਕਿਓ ਆ, ਇਹਨਾਂ ਪ੍ਰੋਗਰਾਮਾਂ ਦੇ ਵਿੱਚ ਸ਼ਮੂਲੀਅਤ ਕਰੋ ਆਪਣੀ।
ਤੇਈ, ਚੌਵੀ, ਪੱਚੀ ਸ਼ਮੂਲੀਅਤ ਕਰੋ, ਅਸੀਂ ਤੁਹਾਨੂੰ ਸੱਦੇ ਪੱਤਰ ਵੀ ਦੇਣ ਆਵਾਂਗੇ। ਐਵੇਂ ਵੀ ਗੁਰੂ ਘਰ ਦੀ ਮਰਿਆਦਾ ਆ, ਉਹਦੇ ਵਿੱਚ ਕੋਈ ਕਿਸੇ ਨੂੰ ਰੋਕ ਟੋਕ ਨਹੀਂ ਹੁੰਦੀ, ਉੱਥੇ ਕੋਈ ਵੀ ਸ਼ਾਮਲ ਹੋ ਸਕਦਾ। ਗੁਰਦੁਆਰਾ ਸੀਸਗੰਜ, ਜਿੱਥੇ ਸਤਿਗੁਰਾਂ ਦੇ ਸੀਸ ਦਾ ਸੰਸਕਾਰ ਹੋਇਆ ਤੇ ਨਾਲ ਅਕਾਲੀ ਬੁੰਗਾ, ਜਿੱਥੇ ਗੁਰੂ ਸਾਹਿਬ ਨੇ ਫਿਰ ਬੈਠ ਕੇ ਖਾਲਸੇ ਪੰਥ ਨੂੰ ਇੱਕ ਵੱਡੇ ਜਾਹੋ ਜਲਾਲ ਵੀ ਦਿਖਾਲੇ ਸੀ ਖਾਲਸਾ ਪੰਥ ਦੀ ਸਿਰਜਣਾ ਲਈ। ਸੋ ਉੱਥੇ ਇਹ ਸਮਾਗਮ ਹੋਣੇ ਆ। ਇਹਨੂੰ ਸ਼ੋਅ ਆਫ ਸਟਰੈਂਥ ਕਰਨ ਦੀ ਬਜਾਏ ਗੁਰੂ ਨੂੰ ਸਮਰਪਿਤ ਹੋ ਕੇ, ਸਤਿਗੁਰੂ ਜੀ ਨੂੰ ਸਮਰਪਿਤ ਹੋ ਕੇ ਸਮਾਗਮ ਕੀਤੇ ਜਾਣ। ਸੋ ਮੈਂ ਤੁਹਾਡਾ ਵੀ ਧੰਨਵਾਦ ਕਰਦਾ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣੇ ਸਾਰੇ ਪ੍ਰੋਗਰਾਮ ਉਚੇਚੇ ਤੌਰ ਤੇ ਸਾਰੇ ਲੀਕਿਓ ਆ ਤੇ ਸ਼ੁਰੂ ਵੀ ਹੋ ਗਏ ਆ।